ਰਾਸ਼ਟਰਪਤੀ ਕੋਲੋਂ ਕੌਮੀ ਅਵਾਰਡ ਲੈ ਕੇ ਵਾਪਸ ਪਰਤੀ ਮਹਿਲਾ ਸਰਪੰਚ ਦਾ ਪਿੰਡ ਵਾਸੀਆਂ ਨੇ ਢੋਲ ਵਜਾ ਕੇ, ਭੰਗੜੇ ਪਾ ਕੇ ਕੀਤਾ ਸਵਾਗਤ। ਬਟਾਲਾ ਨਜ਼ਦੀਕੀ ਪਿੰਡ ਪੈਰੋ ਸ਼ਾਹ ਦੀ ਮਹਿਲਾ ਸਰਪੰਚ ਨੂੰ ਰਾਸ਼ਟਰਪਤੀ ਵੱਲੋਂ ਬੀਤੀ ਚਾਰ ਮਾਰਚ ਨੂੰ ਦਿੱਲੀ ਵਿਖੇ ਸਵੱਛ ਸੁਜਲ ਸ਼ਕਤੀ ਸਨਮਾਨ ਦੋ ਹਜ਼ਾਰ ਤੇਈ ਦੇ ਕੇ ਸਨਮਾਨਿਤ ਕੀਤਾ ਗਿਆ। ਜਦੋਂ ਸਨਮਾਨ ਲੈਣ ਲਈ ਸਟੇਜ ਤੋਂ ਪਿੰਡ ਦੀ ਮਹਿਲਾ ਸਰਪੰਚ ਹਰਜਿੰਦਰ ਕੌਰ ਦਾ ਨਾਮ ਬੋਲਿਆ ਗਿਆ ਤਾਂ ਪੂਰਾ ਹਾਲ ਤਾੜੀਆਂ ਦੀ ਗੜਗੜਾਹਟ ਨਾਲ ਗੂੰਜ ਉੱਠਿਆ। ਮਹਿਲਾ ਸਰਪੰਚ ਹਰਜਿੰਦਰ ਕੌਰ ਜਦੋਂ ਅਵਾਰਡ ਲੈ ਕੇ ਦਿੱਲੀ ਤੋਂ ਵਾਪਸ ਆਪਣੇ ਪਿੰਡ ਪਹੁੰਚੇ ਤਾਂ ਪੂਰੇ ਪਿੰਡ ਵੱਲੋਂ ਹਾਰਾਂ ਨਾਲ ਹਰਜਿੰਦਰ ਕੌਰ ਅਤੇ ਉਹਨਾਂ ਦੀ ਪੰਚਾਇਤ ਦਾ ਸਵਾਗਤ ਕੀਤਾ ਗਿਆ। ਇਸ ਮੌਕੇ ਪਿੰਡ ਵਾਸੀਆਂ ਨੇ ਢੋਲ ਦੇ ਡਗੇ ਤੇ ਭੰਗੜੇ ਪਾ ਕੇ ਦਿਲ ਖੋਲ੍ਹ ਕੇ ਖੁਸ਼ੀ ਮਨਾਈ। ਤੁਹਾਨੂੰ ਦੱਸ ਦਈਏ ਕਿ ਮਹਿਲਾ ਸਰਪੰਚ ਨੇ ਪਿੰਡ ਦੇ ਗੰਦੇ ਪਾਣੀ ਨੂੰ ਥਾਪਰ ਤਕਨੀਕ ਦੀ ਵਰਤੋਂ ਕਰਦੇ ਹੋਏ ਪਿੰਡ ਦੇ ਗੰਦੇ ਪਾਣੀ ਨੂੰ ਸਾਫ਼ ਕੀਤਾ ਜਾ ਰਿਹਾ ਹੈ। ਇਸ ਦੀ ਵਰਤੋਂ ਸਿੰਚਾਈ ਲਈ ਕੀਤੀ ਜਾ ਰਹੀ ਹੈ। ਪਿੰਡ ਦੇ ਕੂੜੇ ਨੂੰ ਵੀ ਇੱਕ ਜਗ੍ਹਾ ਇਕੱਠਾ ਕਰਕੇ ਉਸ ਤੋਂ ਖਾਦ ਬਣਾਈ ਜਾ ਰਹੀ ਹੈ। ਉਹਨਾਂ ਕੰਮਾਂ ਨੂੰ ਦੇਖਦੇ ਹੋਏ ਇਸ ਮਹਿਲਾ ਸਰਪੰਚ ਨੂੰ ਇਸ ਅਵਾਰਡ ਨਾਲ ਸਨਮਾਨਿਤ ਕੀਤਾ ਗਿਆ ਹੈ। ਪਿੰਡ ਵਾਪਸ ਆਉਣ ਦੇ ਮੌਕੇ ਸਰਪੰਚ ਹਰਜਿੰਦਰ ਕੌਰ ਨੇ ਕਿਹਾ ਕਿ ਉਹਨਾਂ ਨੇ ਇਹਨਾਂ ਦੀ ਪੰਚਾਇਤ ਨੇ ਪਿੰਡ ਦੇ ਅੰਦਰ ਜੋ ਕੰਮ ਕਰਵਾ ਕਰਵਾਏ, ਜੋ ਮਿਹਨਤ ਕੀਤੀ ਸੀ, ਉਸ ਨੂੰ ਪਰਮਾਤਮਾ ਨੇ ਫਲ ਲਾਇਆ ਹੈ। ਉਹਨਾਂ ਨਾਲ ਉਹਨਾਂ ਦੇ ਹੌਸਲੇ ਬੁਲੰਦ ਹੋ ਚੁੱਕੇ ਹਨ ਅਤੇ ਹੁਣ ਆਪਣੀ ਪੰਚਾਇਤ ਦੀ ਟੀਮ ਨਾਲ ਮਿਲ ਕੇ ਪਿੰਡ ਲਈ ਹੋਰ ਕੰਮ ਕਰਨਗੇ। ਉੱਥੇ ਹੀ ਪੰਚਾਇਤ ਦੀ ਮਹਿਲਾ ਮੈਂਬਰ ਜੋਗਿੰਦਰ ਕੌਰ ਦਾ ਕਹਿਣਾ ਹੈ ਕਿ ਉਹਨਾਂ ਨੂੰ ਖੁਸ਼ੀ ਹੈ ਕਿ ਉਹਨਾਂ ਦੇ ਵੱਲੋਂ ਕੀਤੇ ਕੰਮਾਂ ਦੀ ਕੇਂਦਰ ਸਰਕਾਰ ਨੇ ਸਰਾਹਨਾ ਕੀਤੀ ਹੈ, ਸਾਡੀ ਟੀਮ ਨੂੰ ਸਨਮਾਨਿਤ ਕੀਤਾ ਗਿਆ। ਉੱਥੇ ਹੀ ਪਿੰਡ ਵਾਸੀ ਸੁਖਰਾਜ ਸਿੰਘ ਨੇ ਕਿਹਾ ਕਿ ਸਾਡੀ ਅ, ਪਿੰਡ ਦੀ ਪੰਚਾਇਤ ਵਿੱਚ ਸਰਪੰਚ ਔਰਤ ਸਮੇਤ ਚਾਰ ਮੈਂਬਰ ਹਨ ਅਤੇ ਉਹਨਾਂ ਨੂੰ ਆਪਣੇ ਪਿੰਡ ਦੀਆਂ ਇਹਨਾਂ ਔਰਤਾਂ ਉੱਤੇ ਮਾਣ ਹੈ, ਕਿਉਂਕਿ ਇਹਨਾਂ ਔਰਤਾਂ ਨੇ ਸਾਡੇ ਸਿਰ ਮਾਣ ਨਾਲ ਉੱਚੇ ਕਰ ਦਿੱਤੇ ਹਨ। ਉਹਨਾਂ ਦਾ ਕਹਿਣਾ ਹੈ ਕਿ ਇਹਨਾਂ ਔਰਤਾਂ ਨੇ ਸਾਬਤ ਕਰ ਦਿੱਤਾ ਕਿ ਔਰਤਾਂ ਘਰ ਪਰਿਵਾਰ ਦੇ ਨਾਲ ਨਾਲ ਪਿੰਡਾਂ ਨੂੰ ਵੀ ਸਾਂਭ ਸਕਦੀਆਂ ਹਨ। ਆਓ ਦੇਖਦੇ ਹਾਂ ਪੂਰੀ ਰਿਪੋਰਟ।
ਅਸੀਂ ਸਮੂਹ ਪੰਚਾਇਤ ਜਾਂ ਕੇਂਦਰ ਸਰਕਾਰ ਹੈ, ਭਾਰਤ ਸਰਕਾਰ ਦੇ ਤਹਿ ਦਿਲੋਂ ਧੰਨਵਾਦ ਆ, ਜਿਨ੍ਹਾਂ ਨੇ ਇੰਨੀ ਉੱਚੀ ਪਦਵੀ ਦਿੱਤੀ ਸਾਨੂੰ। ਬਹੁਤ ਮਾਣ ਮਹਿਸੂਸ ਹੋਇਆ। ਹੋਰ ਪਿੰਡ ਸਮੂਹ ਵਾਸੀ, ਪੰਚਾਇਤ, ਗ੍ਰਾਮ ਪੰਚਾਇਤ ਦਾ ਸਭ ਦਾ ਤਹਿ ਦਿਲੋਂ ਧੰਨਵਾਦ ਕਰਦੇ।
ਅੱਜ ਇੱਥੇ ਆਏ ਹੋ, ਕਿਸ ਤਰ੍ਹਾਂ ਸਵਾਗਤ ਹੋਇਆ ਫਿਰ?
ਬਹੁਤ ਵਧੀਆ, ਬਹੁਤ ਸਭ ਨੇ ਮਿਹਨਤ ਕੀਤੀ, ਸਭ ਬਹੁਤ ਖੁਸ਼ ਨੇ। ਹਾਂਜੀ। ਹਾਂਜੀ।
ਲੱਗਦਾ ਹੈ ਕਦੀ ਇੱਥੇ ਤੱਕ ਪਹੁੰਚ ਪਾਓਗੇ?
ਨਾ ਜੀ, ਇੱਥੋਂ ਤੱਕ ਤੇ ਸਾਡੇ ਅਜੇ ਤੱਕ ਨਹੀਂ ਲੱਗਾ। ਚਲੋ ਮਹਾਰਾਜ ਨੇ ਕਿਰਪਾ ਕੀਤੀ ਹੈ, ਗੁਰੂ ਨੇ, ਸੱਚੇ ਪਾਤਸ਼ਾਹ ਦੀ ਕਿਰਪਾ ਹੋ ਗਈ। ਹਾਂਜੀ।
ਜਦੋਂ ਉੱਥੇ ਸਟੇਜ ਤੇ ਗਏ ਸੀ, ਉਦੋਂ ਕੀ ਚੱਲ ਰਿਹਾ ਸੀ ਮਨ 'ਚ, ਜਾਂ ਫਿਰ ਜਦੋਂ ਰਾਸ਼ਟਰਪਤੀ ਨੇ ਨਾਮ ਲਿਆ, ਕੀ ਚੱਲਿਆ ਸੀ ਮਨ 'ਚ?
ਬਸ ਇਹੋ ਹੀ ਮਾਣ ਮਹਿਸੂਸ ਹੋ ਰਿਹਾ ਵੀ ਚਲੋ ਮਹਾਰਾਜ ਨੇ ਕਿੱਥੋਂ ਤੱਕ ਸਾਨੂੰ ਭੇਜਿਆ। ਸਾਡੇ ਮਨ ਵਿੱਚ ਇੰਨਾ ਨਹੀਂ ਸੀਗਾ ਜਿੰਨਾ ਗੁਰੂ ਮਹਾਰਾਜ ਨੇ ਕਿਰਪਾ ਕੀਤੀ ਸਾਡੇ ਤੇ। ਹਾਂਜੀ।
ਤੇ ਅੱਗੇ ਹੁਣ ਕੀ ਸੋਚ ਹੈਗੀ ਫਿਰ ਪਿੰਡ ਦੀ?
ਅਜੇ ਚਲੋ ਜੋ ਕਿਰਪਾ ਹੋ ਗਈ ਮਹਾਰਾਜ ਕਰੂਗਾ, ਕਰਾਊਗਾ, ਕਰੀ ਜਾਵਾਂਗੇ। ਹਾਂਜੀ, ਜਿੰਨਾ ਚਿਰ। ਹਾਂਜੀ।
ਟੀਮ ਪੂਰਾ ਸਾਥ ਦਿੰਦੀ ਫਿਰ?
ਪੂਰਾ ਟੀਮ ਸਾਥ ਦੇ ਰਹੀ ਹੈ ਜੀ। ਹਾਂਜੀ।
ਹਾਂਜੀ, ਬਹੁਤ ਖੁਸ਼ੀ ਹੋਈ ਆ।
ਦੇ ਰਹੇ।
ਸਾਰੇ ਪਿੰਡ ਨੇ ਮਿਲ ਕਰਕੇ ਸਾਰਾ ਇਹ ਕੰਮ ਕੀਤਾ ਵਾ, ਨੇਪਰੇ ਚਾੜ੍ਹਿਆ ਤੇ ਅੱਗੇ ਤੋਂ ਫੇਰ ਅਸੀਂ ਸਾਰੇ ਰਲ ਮਿਲ ਕੇ ਪਿੰਡ ਦਾ ਸੁਧਾਰ ਕਰਾਂਗੇ। ਸਰਪੰਚ ਸਾਹਿਬ ਕਾਹਲੋਂ ਸਾਹਿਬ, ਹਰਜਿੰਦਰ ਕੌਰ, ਇਹ ਸਾਡੀ ਸਿਸਟਰ ਦਾ ਬਹੁਤ ਬਹੁਤ ਧੰਨਵਾਦ। ਇਹਨਾਂ ਨੇ ਇੱਥੋਂ ਤੱਕ ਮਿਹਨਤ ਕੀਤੀ, ਸਾਨੂੰ ਨਾਲ ਲਿਆ, ਸਾਨੂੰ ਪੁੱਛਿਆ ਵਾ ਵੀ ਕਿਹੜਾ ਕੰਮ ਕਰੀਏ, ਕਿਹੜਾ ਕਰਨ ਦੇ ਯੋਗ ਹੈ, ਉਹ ਅਸੀਂ ਕੀਤਾ ਰਲ ਮਿਲ ਕੇ।
ਅ, ਦੇਖੋ ਜੀ, ਗੱਲ ਹੈ ਕਿ ਜਦੋਂ ਤਾਂ ਆਪਾਂ ਕੰਮ ਪਿੰਡ ਦੇ ਵਿੱਚ ਸ਼ੁਰੂ ਕੀਤੇ ਤਾਂ ਸਾਡੇ ਮਨ ਦੇ ਵਿੱਚ ਇਹ ਇੱਛਾ ਸੀ ਕਿ ਸਾਡੇ ਆਲੇ ਦੁਆਲੇ ਜਿਹੜਾ ਕੂੜਾ ਕਰਕਟ ਹੈ ਔਰ ਦੂਸ਼ਿਤ ਪਾਣੀ ਹੈ, ਉਹਦੇ ਤੋਂ ਹੀ ਨਿਜਾਤ ਪਾਉਣੀ ਹੈ, ਉਹਦੇ ਲਈ ਮਿਹਨਤ ਲਗਾਤਾਰ ਕੀਤੀ। ਲੇਕਿਨ ਆਹ ਜਿਹੜੀ ਚਾਰ ਤਰੀਕ ਨੂੰ ਅ, ਦੇਸ਼ ਦੀ ਪ੍ਰ- ਅ, ਰਾਸ਼ਟਰਪਤੀ ਸ਼੍ਰੀਮਤੀ ਦ੍ਰੋਪਦੀ ਅ, ਮੁਰਮੂ ਜੀ ਵੱਲੋਂ ਜੋ ਮਾਨ ਸਨਮਾਨ ਪਿੰਡ ਦਾ ਔਰ ਪਿੰਡ ਦੇ ਸਰਪੰਚ ਹਰਜਿੰਦਰ ਕੌਰ ਦਾ ਕੀਤਾ ਗਿਆ, ਮੈਂ ਸਮਝਦਾ ਵੀ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਨੇ ਕੋਈ ਲੀਲਾ ਵਰਤਾਈ ਹੈ, ਕਿਉਂਕਿ ਸਾਨੂੰ ਨਹੀਂ ਲੱਗਦਾ ਕਿ ਅਸੀਂ ਅ, ਇਸ ਤਰ੍ਹਾਂ ਮੁਕਾਮ ਇਹ ਹਾਸਲ ਕਰ ਸਕਦੇ ਸੀ ਜਿਸ ਪੱਧਰ ਤੇ ਅੱਜ ਪਿੰਡ ਦਾ ਅ, ਏਡੇ ਵੱਡੇ ਪੱਧਰ ਤੇ ਨਾਮ ਰੋਸ਼ਨ ਹੋਇਆ ਔਰ ਇੱਕ ਲੋਕਾਂ ਦੇ ਵਿੱਚ ਗੱਲ ਗਈ ਹੈ, ਜਾਗਰਤੀ ਗਈ ਹੈ ਕਿ ਜੇਕਰ ਪਿੰਡਾਂ ਦੇ ਲੋਕ ਸਿਰ ਜੋੜ ਕੇ ਇਕੱਠੇ ਹੋ ਕੇ ਕੰਮ ਕਰਨ ਤਾਂ ਹਰੇਕ ਕੰਮ ਸੰਭਵ ਹੋ ਸਕਦਾ। ਆਪਾਂ ਜਦੋਂ ਵੀ ਸਰਕਾਰਾਂ ਆਉਂਦੀਆਂ ਨੇ, ਆਪਾਂ ਰਾਜਨੀਤਿਕ ਲੋਕਾਂ ਨੂੰ ਗਾਲਾਂ ਕੱਢਦੇ ਹਾਂ, ਲੇਕਿਨ ਪਿੰਡਾਂ ਦੇ ਲੋਕ ਅਸੀਂ ਆਪਸ ਵਿੱਚ ਸਿਰ ਜੋੜ ਕੇ ਨਹੀਂ ਬੈਠਦੇ, ਕਿਉਂਕਿ ਜਿਹੜੀਆਂ ਸਮੱਸਿਆਵਾਂ ਨੇ ਸਾਡੇ ਪਿੰਡਾਂ ਦੀਆਂ ਨੇ, ਇਹਦੀਆਂ ਇਹਦੇ ਹੱਲ ਵੀ ਸਾਨੂੰ ਆਪ ਕਰਨੇ ਪੈਣੇ ਨੇ। ਔਰ ਇਹ ਜਿਹੜੇ ਪਿੰਡ ਦੀਆਂ ਸਾਡੀਆਂ ਸਭ ਤੋਂ ਵੱਡੀ, ਮੈਂ ਇਹ ਤੁਹਾਨੂੰ ਦੱਸਣਾ ਚਾਹੁੰਦਾ, ਖੂਬਸੂਰਤੀ ਜਿਹੜੀ ਪਿੰਡ ਦੀ ਹੈ ਕਿ ਸਾਡੇ ਅ, ਸਰਪੰਚ ਸਾਹਿਬ ਵੀ ਜਿੱਥੇ ਅ, ਔਰਤ ਸਨ, ਉੱਥੇ ਸਾਡੀਆਂ ਤਿੰਨ ਜਿਹੜੀਆਂ ਮੈਂਬਰ ਨੇ ਉਹ ਵੀ ਸਾਡੀਆਂ ਔਰਤ ਨੇ। It means ਬਹੁ ਗਿਣਤੀ ਜਿਹੜੀ ਆ ਸੱਤਰ ਪਰਸੈਂਟ ਸਾਡੀਆਂ ਔਰਤ ਮੈਂਬਰ ਹੋਣ ਕਰਕੇ ਇਹਨਾਂ ਨੇ ਇਕਜੁੱਟਤਾ ਦੇ ਨਾਲ ਸਮੁੱਚੀਆਂ ਪਿੰਡ ਦੀਆਂ ਜਿਹੜੀਆਂ ਔਰਤਾਂ, ਪਹਿਲਾਂ ਤੇ ਉਹਨਾਂ ਦੇ ਵਿੱਚ ਜਾਗਰਤਾ ਲਿਆਂਦੀ ਔਰ ਉਹਨਾਂ ਨੂੰ ਤਿਆਰ ਕੀਤਾ ਕਿ ਇਹ ਜਿਹੜਾ ਕੰਮ ਹੈ ਅਸੀਂ ਸਾਰਿਆਂ ਨੇ ਰਲ ਕੇ ਕਰਨਾ। ਕਿਉਂ ਮੈਂ ਤਾਂ ਬੜਾ ਸ਼ਾਰਟਕਟ ਇਹ ਗੱਲ ਕਹਿਣੀ ਚਾਹੁੰਦਾ, ਇਹ ਜਿਹੜਾ ਕੂੜਾ ਕਰਕਟ ਔਰ ਗੰਦੇ ਪਾਣੀ ਦੀ ਸਮੱਸਿਆ ਹਰ ਪਿੰਡ ਦੀ, ਹਰ ਨਗਰ ਦੀ ਔਰ ਵੱਡੇ ਵੱਡੇ ਮਹਾਨਗਰਾਂ ਦੀ ਹੈ। ਔਰ ਇਹ ਕਿੱਥੋਂ ਸ਼ੁਰੂ ਹੁੰਦੀ ਹੈ? ਸਭ ਤੋਂ ਇੱਕ ਜਿਹੜੀ ਚੰਗੀ ਤੇ ਸਿਆਣੀ ਗ੍ਰਹਿਣੀ ਹੈ, ਉਹਦੀ ਜਿਹੜੀ ਕਿਚਨ ਹੈ ਔਰ ਉਹਦਾ ਬਾਥਰੂਮ ਆ। ਬਾਥਰੂਮ ਤੋਂ ਸਾਨੂੰ ਦੂਸ਼ਿਤ ਪਾਣੀ ਮਿਲਦਾ ਔਰ ਜਿਹੜੀ ਕਿਚਨ ਹੈ ਜੇ ਸਾਫ਼ ਸੁਥਰੀ ਹੈ ਤਾਂ ਉਹਦੇ ਤੋਂ ਹੀ ਕੂੜਾ ਪੈਦਾ ਹੁੰਦਾ। ਜੇਕਰ ਆਪਾਂ ਰਸੋਈ ਔਰ ਬਾਥਰੂਮ ਨੂੰ ਸਾਫ਼ ਕਰ ਲਿਆ, ਇਟ ਮੀਨ ਦੂਸ਼ਿਤ ਪਾਣੀ ਤੇ ਗੰਦੇ ਕੂੜੇ ਤੇ ਹੀ ਕੰਟਰੋਲ ਕਰ ਲਿਆ। ਸੋ ਇਹਨਾਂ ਨੇ ਕਰਕੇ ਵਿਖਾਇਆ, ਇਹ ਪਿੰਡ ਦੀਆਂ ਔਰਤਾਂ ਨੇ, ਸਾਰੀਆਂ ਨੇ ਭੈਣਾਂ ਨੇ ਰਲ ਮਿਲ ਕੇ। ਸੋ ਇਹ ਇਸ ਤੋਂ ਵੱਡੀ ਖੁਸ਼ੀ ਹੋਰ ਕੀ ਹੋ ਸਕਦੀ ਹੈ ਜੀ?
ਤੁਸੀਂ ਨਾਲ ਸੀ ਉੱਥੇ, ਹੁਣ ਇੱਥੇ ਸਵਾਗਤ ਹੋਇਆ, ਪਹਿਲਾਂ ਉੱਥੇ ਕੱਲ੍ਹ ਸਵਾਗਤ ਹੋਇਆ, ਕਿਸ ਤਰ੍ਹਾਂ ਦਾ ਮਨ ਉਸ ਵੇਲੇ ਸੀ?
ਬਿਲਕੁਲ ਜੀ, ਸਭ ਤੋਂ ਵੱਡੀ ਤੇ ਮੈਂ ਸੰਗਤ ਦੇ ਨਾਲ ਮਾਣ ਨਾਲ ਇਹ ਗੱਲ ਕਹਿਣਾ ਕਿ ਜਦੋਂ ਮਾਨਯੋਗ ਦੇਸ਼ ਦੇ ਰਾਸ਼ਟਰਪਤੀ ਨੇ ਸਨਮਾਨਿਤ ਕੀਤਾ ਤੇ ਸਭ ਤੋਂ ਪਹਿਲੀ ਆਵਾਜ਼ ਜਿਹੜੀ ਉਹ ਪੰਜਾਬ ਨੂੰ ਪਈ ਹੈ, ਤੋਂ ਤੁਹਾਡੀ ਸਰਪੰਚ ਹਰਜਿੰਦਰ ਕੌਰ ਦਾ ਨਾਮ ਜਿਹੜਾ ਸਭ ਤੋਂ ਪਹਿਲਾਂ ਕੀਤਾ ਗਿਆ। ਔਰ ਉਹ ਪਲ ਜਿਹੜੇ ਆ ਉਹ ਕੈਮਰਿਆਂ ਦੇ ਵਿੱਚ ਕੈਦ ਆ, ਉਹਨਾਂ ਤੇ ਅੱਜ ਵੀ ਸਾਨੂੰ ਯਕੀਨ ਨਹੀਂ ਹੋ ਰਿਹਾ ਕਿ ਇਸ ਤਰ੍ਹਾਂ ਦਾ ਮਾਨ ਸਨਮਾਨ ਇਹ ਛੋਟੇ ਜਿਹੇ ਪਿੰਡ ਦਾ ਤੇ ਇਸ ਜ਼ਿਲ੍ਹੇ ਦੇ ਪਿੰਡ ਦਾ ਇਹਨਾਂ ਨੇ ਔਰਤਾਂ ਨੇ ਇਹ ਸਾਨੂੰ ਲੈ ਕੇ ਦਿੱਤਾ।
ਪਿੰਡਾਂ ਬਾਕੀਆਂ ਨੂੰ ਕੀ ਕਹਿਣਾ ਚਾਹੋਗੇ, ਦੂਸਰੀਆਂ ਪੰਚਾਇਤਾਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ, ਅਸੀਂ ਤਾਂ ਸਮੁੱਚੀਆਂ ਪੰਚਾਇਤਾਂ ਨੂੰ, ਬਹੁਤ ਸਾਰੀਆਂ ਪੰਚਾਇਤਾਂ ਸਾਡੇ ਕੋਲ ਵਿਜ਼ਿਟ ਕਰਦੀਆਂ ਨੇ, ਆਉਂਦੀਆਂ ਨੇ। ਹੁਣ ਵੀ ਚੌਦਾਂ ਤਰੀਕ ਨੂੰ ਹੁਸ਼ਿਆਰਪੁਰ ਦੇ ਬਲਾਕ ਦਸੂਹਾ, ਮੁਕੇਰੀਆਂ, ਤਲਵਾੜਾ ਦੇ ਲਗਭਗ ਸੱਤਰ ਸਰਪੰਚ ਆਪਣੇ ਮੈਂਬਰਾਂ ਨਾਲ, ਬੀਡੀਓ ਸਾਹਿਬਾਨ ਨਾਲ ਆ ਰਹੇ ਨੇ। ਉਹਨਾਂ ਨੂੰ ਵੀ ਇਹੀ ਸੁਨੇਹਾ, ਔਰ ਇਸ ਤੋਂ ਪਹਿਲਾਂ ਵੀ ਬਹੁਤ ਸਾਰੀਆਂ ਪੰਚਾਇਤਾਂ ਵਿਜ਼ਿਟ ਕਰਕੇ ਜਾਂਦੀਆਂ। ਅਸੀਂ ਉਹਨਾਂ ਨੂੰ ਹਮੇਸ਼ਾ ਹੌਸਲਾ ਹੀ ਦਿੰਦੇ ਹਾਂ ਕਿ ਜੇਕਰ ਤੁਸੀਂ ਤਹੱਈਆ ਕਰ ਲਓ, ਲੋਕਾਂ ਨੂੰ ਸਭ ਤੋਂ ਪਹਿਲਾਂ ਲੋਕਾਂ ਦੇ ਸਿਰ ਜੋੜਨੇ ਪੈਣਗੇ। ਆਪਾਂ ਨੂੰ ਰਾਜਨੀਤੀ ਤੋਂ ਉੱਪਰ ਉੱਠ ਕੇ ਪਿੰਡ ਦੇ ਵਿਕਾਸ ਦਾ ਇੱਕ ਨਕਸ਼ਾ ਲਿਖਣਾ ਪਊਗਾ। ਜੇ ਉਹਦੇ ਮੁਤਾਬਕ ਆਪਾਂ ਚੱਲੀਏ ਤਾਂ ਮੈਂ ਸਮਝਦਾ ਕਿ ਆਪਾਂ ਪਿੰਡਾਂ ਦੇ ਵਿੱਚੋਂ ਇਹ ਜਿਹੜੀਆਂ ਗੰਦਗੀ ਆ ਉਹਨੂੰ ਬੜੇ ਆਰਾਮ ਦੇ ਨਾਲ ਜਿਹੜਾ ਸਾਫ਼ ਕਰ ਸਕਦੇ ਹਾਂ।